ਕਿੰਨੇ ਤੋੜੇ ਲਿਆਂਦੇ ਆ? ਕਿੰਨੇ ਤੋੜੇ ਲਿਆਂਦੇ ਆ? ਹੈਂ? ਛੇ ਤੋੜੇ? ਕਿੱਥੋਂ ਲਿਆਂਦੇ ਆ? ਕਿਹੜੇ ਸਕੂਲੋਂ? ਵੱਡੇ ਸਕੂਲ। ਕਿੰਨੇ ਕਿਹਾ ਸੀ? ਕਿੰਨੇ? ਮੈਡਮ ਨੇ? ਠੀਕ ਹੈ।
ਬੱਚੇ ਪੀਂਦੇ ਆ, ਬਾਕੀ ਸਭ ਤੇ ਪਾਣੀ ਆਪਣੇ ਘਰੋਂ ਲਿਆਉਂਦੇ ਆ ਪੀਣ ਲਈ, ਸਭ ਜੋ ਮਤਲਬ ਜੋ ਸਾਰੇ। ਹੈਂ, ਇਹ ਪਾਣੀ ਬੱਚੇ ਪੀਂਦੇ ਆ ਬਿਮਾਰ ਹੋਣ ਲਈ। ਤੇ ਬੱਚਾ ਗਰੀਬ ਦਾ ਅੱਗੇ ਕਿਹੜਾ ਤੰਦਰੁਸਤ ਆ।
ਕਲਾਸਾਂ ਚੈੱਕ ਕਰ ਲੈਂਦੇ ਨੇ, ਆਪੋ ਆਪਣੀ ਬੋਤਲ ਪਈ ਨਹੀਂ।
ਇਹ 70,000 ਰੁਪਏ ਦੀ ਟਾਇਲਟ ਦੀ ਗ੍ਰਾਂਟ 12/7/2023 ਨੂੰ, 27/6/2023 ਨੂੰ ਜਿਹੜੀ ਇਸ਼ੂ ਹੋਈ ਆ ਟਾਇਲਟ ਦੀ, 70,000 ਰੁਪਏ ਗ੍ਰਾਂਟ ਤੇ ਆ ਵੇਖ ਲਓ ਫਲੱਸ਼ਾਂ ਦਾ ਹਾਲ। ਅੰਦਰ ਹੋ ਕੇ ਬਣਾਓ ਜਿਹੜੀ ਅੱਧੀ ਕੁ ਢੱਕੀ। ਚੁੱਕਾ ਵਾਂ ਬਾਹਰ ਧਰਨੇ ਦਰਮਿਆਨ। ਹੁਣ ਆਪਾਂ ਚਲੋ ਅੰਦਰ school ਦੇ ਐਂਟਰ ਕਰ ਚੁੱਕੇ ਹਾਂ। ਆ ਵੇਖੋ ਬੱਚਿਆਂ ਦੇ ਪੀਣ ਦੇ ਪਾਣੀ ਦੇ ਹਾਲਾਤ। ਬੱਚਿਆਂ ਦੇ ਪੀਣ ਦੇ ਪਾਣੀ ਦੇ 10 ਲੱਖ ਰੁਪਏ ਦੀ ਗ੍ਰਾਂਟ 9 ਮਹੀਨਿਆਂ ਦੇ ਵਿੱਚ ਆਈ ਆ ਤੇ ਬੱਚਿਆਂ ਦਾ ਪਾਣੀ ਨਹੀਂ ਸਾਫ਼ ਹੋ ਸਕਿਆ। ਕਿੱਧਰ ਗਿਆ ਇੰਨਾ ਪੈਸਾ? ਇਹਦੀ ਜਿਹੜੀ ਨਿਰਪੱਖ ਜਾਂਚ ਕਰਕੇ ਜਿਹੜੇ ਅਧਿਕਾਰੀ ਨੇ ਵੀ ਇਹਦਾ ਘਾਣ ਕੀਤਾ, ਉੱਤੇ ਤੁਰੰਤ ਜਿਹੜੀ ਵੱਡੇ ਪੱਧਰ ਤੇ ਜਾਂਚ ਖੋਲ੍ਹ ਕੇ ਇਹਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਮੈਂ ਯੂਥ ਅਕਾਲੀ ਦਲ ਪੰਜਾਬ ਉਪ ਪ੍ਰਧਾਨ ਮਨਜਿੰਦਰ ਸਿੰਘ ਭੀਰੀ, ਸਾਬਕਾ ਸਰਪੰਚ ਗਹਿਰੀ ਮੰਡੀ। ਅੱਜ ਸਾਡੇ ਪਿੰਡ ਇੱਕ ਐਸਸੀ ਬੱਚੇ ਨੂੰ ਐਡਮਿਸ਼ਨ ਨਾ ਦੇਣ ਕਰਕੇ ਜਿਹੜਾ ਵਾ ਮਾਪਿਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਵਾ ਪ੍ਰਿੰਸੀਪਲ ਦੇ ਖਿਲਾਫ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਜਿਹੜਾ ਵਾ ਕੀਤਾ ਗਿਆ ਸੀਨੀਅਰ ਸੈਕੰਡਰੀ school ਦੇ ਬਾਹਰ। ਔਰ ਉਹਦੇ ਨਾਲ ਨਾਲ ਇੱਕ ਪ੍ਰਿੰਸੀਪਲ ਜਿਹੜਾ ਵਾ ਉਹ middaymeal ਦਾ ਰਾਸ਼ਨ ਜਿਹੜਾ ਵਾ ਵੇਚਦੇ ਹੋਏ ਦੀ, ਜਿਨ੍ਹਾਂ ਦੀ ਵੀਡੀਓ ਸਾਡੇ ਕੋਲ ਮੌਜੂਦ ਹੈ, ਜਿਹੜੀ ਮੀਡੀਆ ਦੇ ਵਿੱਚ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ WhatsApp ਤੇ ਜਾਂ ਤੁਹਾਨੂੰ ਦੇ ਦੇਵਾਂਗੇ। ਔਰ ਨਾਲ ਹੀ ਆਡੀਓ ਵੀ ਇੱਕ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਸਾਫ਼-ਸਾਫ਼ ਕਹਿ ਰਿਹਾ ਕਿ ਛੇ ਤੋੜੇ ਜਿਹੜੇ ਆ ਉਹ ਮੈਂ ਆਪਣੀ ਮਰਜ਼ੀ ਨਾਲ ਬਾਹਰ ਭੇਜ ਰਿਹਾ ਚਾਵਲਾਂ ਦੇ। ਹੁਣ ਗਰੀਬ ਬੱਚਿਆਂ ਦੇ ਪਰਿਵਾਰ ਦੇ ਜਿਹੜੇ ਆ ਉਹ ਬੱਚੇ ਜਿਹੜੇ middaymeal ਦਾ ਰਾਸ਼ਨ ਖਾ ਰਹੇ ਆ ਤੇ ਉਹਨਾਂ ਦਾ ਰਾਸ਼ਨ ਜਿਹੜਾ ਵਾ ਜਾਣ ਬੁੱਝ ਕੇ ਬੇਬੁਨਿਆਦ ਤਰੀਕੇ ਨਾਲ ਜਿਹੜਾ ਵਾ ਉਹ ਚੱਕੀ ਤੇ ਜਿਹੜਾ ਵੇਚਿਆ ਜਾ ਰਿਹਾ ਵਾ। ਇਹਨਾਂ ਦੇ ਖਿਲਾਫ ਫੂਡ ਕਮਿਸ਼ਨ punjab ਜਿਹੜੇ ਤੁਰੰਤ ਜਿਹੜਾ ਵਾ ਉਹ ਐਕਸ਼ਨ ਲੈਣ, ਸਾਡੀ ਹੱਥ ਜੋੜ ਕੇ ਬੇਨਤੀ ਆ। ਔਰ ਦੂਜਾ ਜਿਹੜਾ ਵਾ ਗਰੀਬ ਬੱਚਾ ਸ਼ਮਸ਼ੇਰ ਸਿੰਘ ਜਿਹੜਾ ਵਾ ਗਰੀਬ ਭਾਈਚਾਰੇ ਨਾਲ ਸੰਬੰਧ ਰੱਖਦਾ, ਜਿਹਨੂੰ ਐਡਮਿਸ਼ਨ ਪੰਜ ਛੇ ਵਾਰ ਜਾਣ ਆਪਣਾ ਚੱਕਰ ਮਾਰਨ ਤੇ ਵੀ ਜਿਹੜੀ ਆ ਉਹ ਐਡਮਿਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਗਈ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਜਿਹੜੀ ਆ ਐਡਮਿਸ਼ਨ ਦੇ ਕੇ ਇਹਨਾਂ ਨੂੰ ਜਿਹੜਾ ਵਾ ਪੜ੍ਹਾਈ ਤੋਂ ਜਿਹੜਾ ਵਾ ਕੰਟੀਨਿਊ ਪੜ੍ਹਾਈ ਜਿਹੜੀ ਆ ਕਰਵਾਈ ਜਾਵੇ ਔਰ ਨਾ ਪੜ੍ਹਾਈ ਤੋਂ ਵਾਂਝਾ ਨਾ ਰੱਖਿਆ ਜਾਵੇ। ਦੂਜੀ ਗੱਲ, ਜਿਹੜੀ ਇਹਨਾਂ ਨੇ ਚੱਕੀ ਦੇ ਉੱਤੇ ਜਿਹੜੀ ਆ ਕਣਕ, ਆਪਣਾ ਚਾਵਲ ਵੇਚੇ ਆ, ਉਹਨੂੰ ਜਿਹੜੀ ਉਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਪ੍ਰਿੰਸੀਪਲ ਨੂੰ ਮੁਅੱਤਲ ਕਰਕੇ ਇੱਥੋਂ ਜਿਹੜਾ ਵਾ ਉਹਦੇ ਤੁਰੰਤ ਉਹਦੇ ਖਿਲਾਫ ਜਿਹੜੀ ਆ ਸਿੱਟ ਬਣਾ ਕੇ ਕਾਰਵਾਈ ਦੀ ਜਾਂਚ ਜਿਹੜੀ ਸ਼ੁਰੂ ਕੀਤੀ ਜਾਵੇ। ਔਰ ਨਾਲ ਦੀ ਨਾਲ ਜਿਹੜੀਆਂ 10 ਲੱਖ ਦੀਆਂ ਗ੍ਰਾਂਟਾਂ ਇਸੇ school 'ਚ 9 ਮਹੀਨਿਆਂ 'ਚ ਆਈਆਂ ਜਿਹੜੀਆਂ ਵਾ, ਉਹ ਅੱਜ ਤੱਕ ਕਿਸੇ ਫਰਨੀਚਰ ਦੀ ਆ, ਟਾਇਲਟ ਦੀ ਆ, ਅਦਰ ਹੋਰ ਜਿਹੜੀਆਂ ਗ੍ਰਾਂਟਾਂ ਜਿਹੜੀਆਂ 10 ਲੱਖ ਦੇ ਰੂਪ ਦੇ ਵਿੱਚ ਸਾਡੇ ਕੋਲ ਉਹਦੀ ਲਿਸਟ ਆ, ਜਿਹੜੀ ਅਸੀਂ ਤੁਹਾਡੇ ਮੀਡੀਆ ਸਾਹਮਣੇ ਜਨਤਕ ਕਰ ਰਹੇ ਹਾਂ। ਉਹਦੇ ਮੁਤਾਬਕ school ਦੇ ਅੰਦਰ ਇੱਕ ਵੀ ਜਿਹੜਾ ਵਾ ਉਹ ਕੰਮ ਜਿਹੜਾ ਮੁਕੰਮਲ ਤਰੀਕੇ ਨਾਲ ਨਹੀਂ ਕੀਤਾ ਗਿਆ। ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਪ੍ਰਿੰਸੀਪਲ ਵੱਲੋਂ ਔਰ ਆਲਾ ਸਟਾਫ ਵੱਲੋਂ ਜਿਹੜਾ ਵਾ ਉਹ ਘਾਣ ਕੀਤਾ ਗਿਆ। ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਉਹ ਤੁਰੰਤ ਇਹਦੇ ਖਿਲਾਫ ਜਿਹੜਾ ਐਕਸ਼ਨ ਲੈ ਕੇ ਜਿਹੜੇ ਗਰੀਬਾਂ ਦੀ ਜਿਹੜੀਆਂ ਹੱਕਾਂ ਤੇ ਜਿਹੜਾ ਡਾਕਾ ਵੱਜ ਰਿਹਾ, ਉਹਨਾਂ ਨੂੰ ਜਿਹੜਾ ਵਾ ਜਿਹੜਾ ਇਨਸਾਫ ਦਿੱਤਾ ਜਾਵੇ।
ਹਾਂ, ਆਪਣਾ ਖੋਲ੍ਹਿਆ ਨੀ ਗੇਟ?
ਉਹ ਸਰ, ਇਹ ਚੌਲ ਜਾ ਰਹੇ ਆ ਬਾਹਰ।
ਹਾਂ ਹਾਂ, ਆਪੇ ਭੇਜੇ ਆ।
ਆਪੇ ਭੇਜੇ ਸਰ।
ਹੂੰ।
ਸਰ, ਇਹਦਾ ਕੋਈ ਆਪਾਂ ਕੋਈ ਲਿਖਤ 'ਚ ਕੁਝ ਹੈ?
ਹਾਂਜੀ ਹਾਂਜੀ, ਹੈਗਾ।
ਠੀਕ ਹੈ ਸਰ, ਠੀਕ, ਓਕੇ।
ਆਡੀਓ ਵੀਡੀਓ ਜਿਹਦੇ ਵਿੱਚ middaymeal ਦਾ ਸਮਾਨ ਬਾਹਰ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜਾ ਤੁਸੀਂ ਗੱਲ ਕੀਤੀ, ਜਿਹੜਾ ਧਰਨਾ ਲੱਗਾ ਬਾਹਰ, ਉਹਦੇ ਵਿੱਚ ਇਹ ਜਿਹੜੇ ਸਾਬਕਾ ਸਰਪੰਚ ਨੇ ਇੱਥੋਂ ਦੇ ਅਕਾਲੀ ਦਲ ਦੇ, ਇਹਨਾਂ ਨੇ ਲਗਭਗ 4-5 ਦਿਨ ਪਹਿਲਾਂ ਸਾਡੇ ਕੋਲ ਬੱਚਾ ਆਇਆ ਸੀ, ਬੱਚਾ ਲੈ ਕੇ ਆਏ ਸੀ ਇਹ ਤੇ ਇਹਨਾਂ 11ਵੀਂ ਜਮਾਤ ਦਾ, 11ਵੀਂ ਜਮਾਤ ਦਾ ਬੱਚਾ ਲੈ ਕੇ ਆਏ ਸੀ ਤੇ ਮੈਨੂੰ ਇਹਨਾਂ ਨੇ ਮਤਲਬ ਜਿਹੜਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਤਲਬ ਤੁਸੀਂ ਜਿਹੜਾ ਵਾ ਇਹਨੂੰ ਦਾਖਲਾ ਦਿਓ, ਜਦਕਿ ਜਿਹੜੀ Punjab school ਸਿੱਖਿਆ ਬੋਰਡ ਦੀ ਆ ਦੇਖੋ ਲੈਟਰ ਵੀ ਹੈਗੀ ਹੈ, ਇਹਦੇ ਵਿੱਚ ਜਿਹੜੀ ਲਾਸਟ ਡੇਟ ਆਫ ਐਡਮਿਸ਼ਨ ਹੈਗੀ ਹੈ 31/8 ਸੀ।
ਕਿਹੜੀ ਕਲਾਸ ਦਾ?
31/8 ਤੱਕ ਜਿਹੜਾ ਤੁਸੀਂ ਜਿਹੜਾ ਬੱਚਾ ਵਾ ਦਾਖਲ ਕਰ ਸਕਦੇ ਹੋ। ਪਹਿਲਾਂ
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਜੀ?
9ਵੀਂ ਤੋਂ ਲੈ ਕੇ 12ਵੀਂ ਤੱਕ ਜੀ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਪਹਿਲਾਂ ਐਡਮਿਸ਼ਨ ਡੇਟ ਸੀ, ਲਾਸਟ ਡੇਟ, ਉਹ 31/7 ਸੀ, ਜਿਹੜੀ ਕਿ ਬੋਰਡ ਨੇ ਵਧਾ ਕੇ 31/8 ਕਰ ਦਿੱਤੀ ਗਈ ਹੈ। 31/8 ਤੋਂ ਬਾਅਦ ਜੇਕਰ ਕੋਈ ਬੱਚਾ ਆਉਂਦਾ ਹੈ ਤਾਂ ਉਹਦੇ ਵਿੱਚ ਐਡਮਿਸ਼ਨ ਦੇਣ ਦਾ ਜਿਹੜਾ ਵਾ ਸਾਡੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ। ਇਹੋ ਹੀ ਗੱਲ ਇਹਨਾਂ ਨੂੰ ਸਮਝਾਈ ਸੀ ਅਤੇ ਇਹ ਆਪਾਂ ਚੱਕੀ ਵੀ ਇਹਨਾਂ ਨੂੰ ਦਿਖਾਈ ਸੀ ਕਿ ਇਹ ਲਾਸਟ ਡੇਟ ਜਿਹੜੀ ਹੈ 31/8 ਹੈਗੀ ਸੀ ਅਤੇ ਇਹ ਉਦੋਂ ਉਸ ਤੋਂ ਪਹਿਲਾਂ ਬੱਚਾ ਸਾਡੇ ਕੋਲ ਨਹੀਂ ਆਇਆ ਅਤੇ ਇਸ ਕਰਕੇ ਇਹਦੀ ਐਡਮਿਸ਼ਨ ਨਹੀਂ ਹੋ ਸਕਦੀ। ਹੁਣ
ਪ੍ਰਿੰਸੀਪਲ ਸਾਹਿਬ, ਤੁਸੀਂ ਕਹਿ ਰਹੇ ਕਿ ਬੱਚਾ ਸਾਡੇ ਕੋਲ ਨਹੀਂ ਆਇਆ, ਪਰ ਬੱਚੇ ਦੇ ਬਾਪ ਤੇ ਬੱਚਾ ਵੀ ਕਹਿ ਰਿਹਾ ਜੀ ਮੈਂ ਇਹਨਾਂ ਕੋਲ ਆਉਂਦਾ ਰਿਹਾ, ਉਹ ਮੈਨੂੰ ਕਹਿੰਦੇ ਰਹੇ ਜੀ ਕਦੀ ਮੈਡਮ ਨਹੀਂ ਆਈ, ਕਦੀ ਸਾਹਿਬ ਨਹੀਂ ਆਏ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਕਦੀ ਨਹੀਂ ਹੁੰਦਾ ਜੀ। ਵੇਖੋ, ਮੇਰਾ ਤਾਂ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ। ਜਿਹੜਾ ਇੰਚਾਰਜ ਹੈ, ਪਲੱਸ 1 ਦਾ ਇੰਚਾਰਜ, ਉਹਨੇ ਐਡਮਿਸ਼ਨ ਕਰਨੀ ਹੁੰਦੀ ਹੈ। ਮੇਰੇ ਕੋਲ ਬਾਅਦ 'ਚੋਂ ਐਡਮਿਸ਼ਨ ਫੋਰਮ ਆਉਂਦਾ ਵਾ ਸਾਈਨ ਹੋਣ ਵਾਸਤੇ। ਦੂਸਰੀ ਗੱਲ ਹੈ ਕਿ ਜਦੋਂ ਐਡਮਿਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਵਾ ਪੇਰੈਂਟਸ ਦੇ ਵਗੈਰਾ ਸਾਈਨ ਹੁੰਦੇ ਨੇ। ਹੁਣ ਬੱਚਾ ਜਿਹੜਾ ਕਲਾਸ ਪਾਸ ਕਰਕੇ ਆਇਆ, ਉਹਦਾ ਲਾਸਟ ਅਟੈਂਡਿੰਗ ਸਰਟੀਫਿਕੇਟ ਹੁੰਦਾ ਨਾਲ,
ਪਰ ਬੱਚੇ ਦਾ ਕਹਿਣਾ ਕਿ ਰੈਗੂਲਰ school ਦੇ ਵਿੱਚ ਮੈਂ ਆਉਂਦਾ ਰਿਹਾ ਵਾਂ, ਪਰ ਰੈਗੂਲਰ ਜੇ school 'ਚ ਆ ਰਿਹਾ ਤਾਂ ਉਹਦੀ ਐਡਮਿਸ਼ਨ ਕਿਉਂ, ਕੀ ਕਾਰਨ ਰਿਹਾ ਨਾ ਹੋਣ?
ਨਹੀਂ, ਰੈਗੂਲਰ ਜੇ school ਆਉਂਦਾ ਰਿਹਾ ਤਾਂ ਫਿਰ ਐਡਮਿਸ਼ਨ ਕਿਉਂ ਨਹੀਂ ਕਰਾਈ ਉਹਨੇ? ਇਹ ਬਿਲਕੁਲ ਝੂਠ ਹੈ।
5 ਮਹੀਨੇ ਹੋ ਗਏ।
ਮੇਰੇ ਟੀਚਰਸ ਬੈਠੇ ਨੇ, ਤੁਸੀਂ ਜਿਹਦੇ ਕੋਲ ਮਰਜ਼ੀ ਪੁੱਛ ਸਕਦੇ ਹੋ। 5 ਮਹੀਨੇ ਬੱਚਾ ਨਹੀਂ school ਆਇਆ।
ਵੈਸੇ 10ਵੀਂ ਉਹਨੇ ਇੱਥੋਂ ਕੀਤੀ?
10ਵੀਂ ਕੀਤੀ ਮੈਡਮ ਉੱਥੇ?
ਆਪਣੇ ਸਕੂਲੋਂ ਕੀਤੀ।
10ਵੀਂ ਇੱਥੋਂ ਕੀਤੀ ਉਹਨੇ, ਪਰ ਇਹ
ਹਾਂਜੀ, ਹਾਂ,
ਤੇ ਫਿਰ ਰੈਗੂਲਰ
ਹੈ ਕਿ ਬਾਹਰ
ਪਰ ਆਇਆ ਨਹੀਂ।
ਸੀਗਾ ਉਹ?
ਸਰ 10ਵੀਂ ਚ ਰੈਗੂਲਰ ਸੀ ਨਾ, ਉਸ ਤੋਂ ਬਾਅਦ ਤੇ ਕੋਈ ਰੈਗੂਲਰ ਨਹੀਂ ਨਾ ਹੈਗਾ।
ਹਾਂ, ਫਿਰ ਆਇਆ ਨਹੀਂ।
ਪਲੱਸ 1 ਦੇ ਵਿੱਚ ਐਡਮਿਸ਼ਨ ਲੈਣ ਦੀ ਲਾਸਟ ਡੇਟ 31/8 ਹੈਗੀ ਸੀ।
ਕਈ ਬੱਚੇ ਪਲੱਸ 1 ਚ ਕਰਨ।
ਤੇ ਇੱਕ ਇਹਨਾਂ ਨੇ ਹੋਰ ਵੀ ਲਾਇਆ ਜੀ ਇਲਜ਼ਾਮ ਕਿ ਜਿਹੜਾ ਧਰਨਾ ਲੱਗਾ ਜੀ, ਜਿਹੜੇ ਬੈਠੇ ਉੱਥੇ ਬਾਹਰ, ਉਹਨਾਂ ਨੇ ਕਿਹਾ ਜੀ ਕਿ ਇੱਕ ਤੁਹਾਡੀ ਆਡੀਓ ਤੇ ਵੀਡੀਓ ਵਾਇਰਲ ਹੋਈ ਜਿਹਦੇ 'ਚ middaymeal ਦਾ ਸਮਾਨ ਬਾਹਰ ਵੇਚਿਆ ਜਾ ਰਿਹਾ।
ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਇਹ ਮੁੱਦਾ ਵਾ, ਇਹ ਇਸ ਨੂੰ ਜਿਹੜਾ ਵਾ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਜਿਹੜਾ ਵਾ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ, ਕਿਉਂਕਿ ਜਦੋਂ ਲਾਸਟ ਟਾਈਮ ਇਹ ਗੱਲ ਹੋਈ ਹੈ, ਜਦੋਂ ਇਹਨਾਂ ਨੂੰ ਕਨਵਿੰਸ ਅਸੀਂ ਕਰਾ ਕੇ ਭੇਜਿਆ, ਉਹ ਉਸ ਦਿਨ ਹੀ ਸਾਨੂੰ ਧਮਕੀ ਦੇ ਗਏ ਸੀ, ਸਾਨੂੰ ਥ੍ਰੈਟ ਕਰ ਗਏ ਸੀ ਕਿ ਲਓ ਜੀ, ਮੈਂ ਤੁਹਾਡੇ ਖਿਲਾਫ ਧਰਨਾ
ਉਸ ਦਿਨ ਹੀ ਕਹਿ ਗਏ ਸੀ, ਉਸ ਦਿਨ ਕਹੇ ਸੀ ਧਰਨਾ ਲਵਾਂਗੇ।
ਕੌਣ ਥ੍ਰੈਟ ਕਰ ਗਿਆ?
ਲਵਾਵਾਂਗਾ। ਇਹ ਜਿਹੜੇ ਸਾਬਕਾ ਸਰਪੰਚ ਸਾਹਿਬ ਹੈਗੇ, ਇਹ ਉਸ ਦਿਨ ਹੀ ਸਾਨੂੰ ਥ੍ਰੈਟ ਕਰ ਗਏ ਸੀ ਤੇ ਇਸ ਕਰਕੇ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
pp
ਮੇਨ ਮੁੱਦਾ ਇਹੋ ਹੀ ਹੈ ਤੇ ਮਤਲਬ ਉਹਨਾਂ ਨੇ ਇਹਨੂੰ ਇਸ਼ੂ ਬਣਾ ਲਿਆ, ਪੋਲੀਟੀਕਲ ਇਸ਼ੂ ਬਣਾ ਲਿਆ ਵਾ ਕਿ ਲਓ ਜੀ, ਐਡਮਿਸ਼ਨ ਦਵਾ ਕੇ ਦੇਵਾਂਗੇ ਤੁਹਾਨੂੰ।
ਦੱਸਿਆ ਜਾ ਰਿਹਾ ਕਿ 10 ਲੱਖ ਦੀ ਕੋਈ ਗ੍ਰਾਂਟ ਆਈ ਸੀ school ਨੂੰ, ਉਹ ਅਜੇ ਤੱਕ ਜਿਹੜੀ ਹੈ ਗ੍ਰਾਂਟ ਲੱਗ ਨਹੀਂ ਪਾਈ। ਕੀ ਕਾਰਨ ਰਿਹਾ ਨਹੀਂ ਜਿਹੜੀ ਉਹ ਲੱਗ ਪਾਈ?
ਨਹੀਂ ਸਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। 10 ਲੱਖ ਦੀ ਕੋਈ ਗ੍ਰਾਂਟ ਨਹੀਂ ਆਈ। ਤੇ ਦੂਸਰੀ ਗੱਲ ਹੈ ਕਿ ਨਾਲ ਤੁਸੀਂ ਆਪ ਇਹ ਵੀ ਕਹਿ ਰਹੇ ਹੋ ਕਿ 10 ਲੱਖ ਦੀ ਗ੍ਰਾਂਟ ਹਜੇ ਯੂਜ਼ ਨਹੀਂ ਹੋ ਪਾਈ। ਇਹ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ ਕੋਲ, ਇਹਨਾਂ ਦੀ ਰਜ਼ਾਮੰਦੀ ਦੇ ਨਾਲ ਪ੍ਰੋਪਰ SMC ਦੇ ਮਤੇ ਪਾ ਕੇ, SMC ਦੀ ਕਮੇਟੀ ਦੀ ਰਜ਼ਾਮੰਦੀ ਦੇ ਨਾਲ ਪ੍ਰੋਪਰ ਟੀਮਾਂ ਬਣਾ ਕੇ ਜਿਹੜੀਆਂ ਗ੍ਰਾਂਟਾਂ ਖਰਚੀਆਂ ਜਾਂਦੀਆਂ ਨੇ। ਕੋਈ 10 ਲੱਖ ਦੀ ਗ੍ਰਾਂਟ ਨਹੀਂ ਆਈ। ਇਹ ਤੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ 10 ਲੱਖ ਦੀ ਗ੍ਰਾਂਟ ਕਾਹਦੀ ਆਈ।
ਠੀਕ ਹੈ ਜੀ,
ਠੀਕ ਹੈ, thank you.
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।